ਅਸਲਾਮੁਅਲੈਕਮ ਵੀਰੋ ਕੀ ਹਾਲ ਹੈ ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ ਆਕਾਸ਼ ਪੱਤਾ ਜਿਨੇ ਕੇ ਸੀਬੀਆਈ ਵਾਲਿਆਂ ਨੂੰ ਕੰਪਲੇਨ ਕੀਤੀ ਸੀ ਡੀਆਜੀ ਪੁੱਲਰ ਦੇ ਖਿਲਾਫ ਕਿ ਡੀਆਜੀ ਪੁੱਲਰ ਇੱਕ ਬਹੁਤ ਕਰਾਪਟ ਅਫਸਰ ਹੈ ਹੁਣ ਕਹਿੰਦੇ ਆ ਕਿ ਆਕਾਸ਼ ਪੱਤਾ ਵੀ ਕਸੂਥਾ ਫਸਣ ਲੱਗਾ ਵੈ ਤੇ ਦੂਸਰੇ ਪਾਸੇ ਡੀਆਜੀ ਪੁੱਲਰ ਸਾਹਿਬ ਦੇ ਕਹਿੰਦੇ ਆ ਕਿ ਬਹੁਤ ਜਲਦੀ ਸਮਾਨਤ ਹੋ ਜਾਏਗੀ ਤੇ ਜਿਹੜੀ ਇੱਕ ਹੋਰ ਵੱਡੀ ਖਬਰ ਹੈ ਕਿ ਸੁਖਬੀਰ ਸਿੰਘ ਬਾਦਲ ਵੀ ਆਕਾਸ਼ ਪੱਤਾ ਤਰ੍ਹਾਂ ਬੁਰਾ ਫਸਣ ਲੱਗਾ ਵੈ ਕੀ ਮੁਕੰਮਲ ਜਾਣਕਾਰੀ ਆਪਾਂ ਅੱਜ ਦੀ ਵੀਡੀਓ ਜਾਣੇ ਪਹਿਲਾਂ ਆਪਾਂ ਚਲ ਕੇ ਦੇਖ ਲੈਣੇ ਵੀਡੀਓ ਫਿਰ ਕਰਨੇ ਇਸ ਤੇ ਵਿਚਾਰ ਬਹੁਤ ਵੱਡੀ ਖਬਰ ਜਨੇ ਕਿ ਸੁਖਵੀਰ ਸਿੰਘ ਬਾਦਲ ਔਰ ਦੂਜੇ ਪਾਸੇਪਾਸ਼ ਬੱਤਾ ਉਹ ਸ਼ਖਸ ਜਿਨੇ ਡੀਆਈਜੀ ਪੁੱਲਰ ਨੂੰ ਬਸਾਇਆ ਸੀ ਪਰ ਦੂਜੇ ਪਾਸੇ ਡੀਆਈਜੀ ਪੁੱਲਰ ਰੋਹਾ ਕਿਨੇ ਹੋਣ ਜਾ ਰਹੇ ਨੇ ਬਹੁਤ ਵੱਡੀ ਖਬਰ ਦੇਖਣ ਜਾ ਰਹੇ ਹਾਂ ਪੰਜਾਬ ਭਰ ਦੇ ਵਿੱਚ ਇਸ ਖਬਰ ਨੇ ਫੇਰ ਤੋਂ ਤਰਥਮੀ ਮਚਾ ਦਿੱਤੀ ਹੈ ਕਿਤੇ ਡੀਆਈਜੀ ਪੁੱਲਰ ਦੇ ਘਰ ਦੇ ਵਿੱਚੋਂ ਸੋਨੇ ਦੇ ਨਾਮ ਨਾਲ ਬਹੁਤ ਵੱਡੇ ਪੱਧਰ ਦੇ ਉੱਤੇ ਪੈਸਾ ਬਰਾਮਦ ਹੋਇਆ ਸੀ ਔਰ ਡੀਏਜੀ ਪੁਲਰ ਇਸ ਵਕਤ ਵੀ ਸੀਆਈ ਦੀ ਕਸਟਡੀ ਦੇ ਵਿੱਚ ਨਹੀਂ ਪਰ ਇਹਦੇ ਵਿੱਚ ਸੁਖਵੀਰ ਸਿੰਘ ਬਾਦਲ ਦੇ ਨਾਮ ਕਿਵੇਂ ਆ ਗਿਆ ਉਹ ਤੁਹਾਡੇ ਨਾਲ ਪੂਰੀ ਖਬਰ ਸਾਂਝੀ ਕਰਾਂਗੇ ਕਿਵੇਂ ਕਾਲੀ ਦਲ ਦੇ ਵਿੱਚ ਇਹ ਸਥਵਰ ਨੂੰ ਲੈ ਕੇ ਵੀ ਭਾਗੀਆਂ ਪੈ ਚੁੱਕੀਆਂ ਨੇ ਇੱਕ ਪਾਸੇ ਪੰਜਾਬ ਦੇ ਮੁੱਖ ਮੰਤਰੀ ਭਵਨ ਸਿੰਘ ਮਾਨ ਨੇ ਔਰ ਦੂਜੇ ਪਾਸੇ ਸੁਖਵੀਰ ਸਿੰਘ ਬਾਦਲ ਨੇ ਜਿਨ੍ਹਾਂ ਨੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਇੱਕ ਵੀਡੀਓ ਦੇ ذریعے ਮੈਂ ਕਿਹਾ ਸੀ ਕਿ ਭਾਈ ਇਹਦਾ ਵੀਡੀਓ ਦੇ ਵਿੱਚ ਬਹੁਤ ਵੱਡਾ ਹੱਥ ਕਾਂਗਰਸ ਆ ਦੂਜੇ ਪਾਸੇ ਇਕਾਲੀ ਦਲ ਦਾ ਸੁਖਵੀਰ ਸਿੰਘ ਬਾਦਲ ਔਰ ਆਕਾਸ਼ ਬੱਤਾ ਅੰਦਰ ਕਿਨੇ ਜਾਣਗੇ ਇਹ ਬਹੁਤ ਵੱਡੀ ਖਬਰ ਤੁਹਾਡੇ ਨਾਲ ਮੈਂ ਸਾਂਝੀ ਕਰੂੰਗਾ ਪਹਿਲੀ ਖਬਰ ਆਕਾਸ਼ ਬੱਤਾ ਦੀ ਹੈ ਜਿਨੇ ਡੀਆਈਜੀ ਭੁੱਲਰ ਨੂੰ ਪੁਸਾਇਆ ਸੀ ਔਰ ਸੀਬੀਆਈ ਨੇ ਉਹਨੂੰ ਗ੍ਰਿਫਤਾਰ ਕੀਤਾ ਸੀ ਅੱਜ ਇਕਾਲੀ ਦਲ ਦੇ ਵਿੱਚ ਬਹੁਤ ਵੱਡੇ ਪੱਧਰ ਦੇ ਉੱਤੇ ਕਹਿ ਸਕਦੇ ਜਿਵੇਂ ਕਿ ਹਲਚਲ ਦੇਖਣ ਨੂੰ ਮਿਲੂਗੀ ਕਿਉਂਕਿ ਸੁਖਵੀਰ ਸਿੰਘ ਬਾਦਲ ਆਕਾਲੀਵਾਲ ਦੇ ਨੇਤਾ ਨੇ ਪਹਿਲਾਂ ਵਿਕਰਮ ਸਿੰਘ ਮਗੀਚੀਆ ਜੇਲ੍ਹ ਦੇ ਵਿੱਚ ਗਏ ਮਾਪਿਆਂ ਦੀ ਨੂਹ ਜੋੜ ਦੇ ਵਿੱਚ ਇਸ ਵਕਤ ਵਿਕਰਮ ਸਿੰਘ ਮਗੀਚੀਆ ਦੀ ਬੰਦ ਨੇ ਆ ਹੁਣ ਵਾਰੀ ਆ ਗਈ ਹੈ ਜੀ ਕਹਿੰਦੇ ਸੁਖਵੀਰ ਸਿੰਘ ਬਾਦਲ ਦੀ ਪਰ ਡੀਆਜੀ ਭੁੱਲਰ ਨੂੰ ਪਸਾਉਣ ਵਾਲੇ ਆਕਾਸ਼ ਬੱਤਾ ਕਿਵੇਂ ਜਾਂਦੇ ਨੇ ਵਕੀਲ ਦੇ ਜਰੀਏ ਮੈਂ ਤੁਹਾਡੇ ਨਾਲ ਇਹ ਖਬਰ ਸਾਂਝੀ ਕਰਨ ਜਾ ਰਿਹਾ ਹਾਂ ਉਸੇ ਵਕੀਲ ਦੇ ਗਿਆਨ ਸੁਣਾਉਣ ਜਾ ਰਹੇ ਜਿਹਦਾ ਬਹੁਤ ਵੱਡਾ ਦਾਵਾ ਔਰ ਪੰਜਾਬ ਭਰ ਦੇ ਵਿੱਚ ਇਸ ਖਬਰ ਨੇ ਫੇਰ ਤੋਂ ਇੱਕ ਵੱਡਾ ਮੋੜ ਲੈ ਲਿਆ ਯਾਨੀ ਕਿਹਦਾ ਸਾਖਸ਼ ਆਕਾਸ਼ ਵੱਤਾ ਜਿਹਨੂੰ ਕਹਿੰਦੇ ਸੀਗੇ ਕਹਿੰਦੇ ਡੀਆਈਜੀ ਨੂੰ ਫਸਾ ਦੇਗੇ ਪਰ ਉਹਦੇ ਵਿੱਚੋਂ ਖੁਦ ਫਸ ਗਏ ਨੇ ਔਰ ਦੂਜੇ ਪਾਸੇ ਡੀਆਈਜੀ ਭੋਲਰ ਬਾਅਦ ਜੇ ਤਾਂ ਵਰੀ ਨਿਕਲ ਗਏ ਇਹ ਵੀ ਤੁਹਾਡੇ ਨਾਲ ਮੈਂ ਖਬਰ ਸਾਂਝੀ ਕਰੂੰਗਾ ਪਹਿਲਾਂ ਆਕਾਸ਼ ਵੱਤਾ ਅੰਦਰ ਕੀ ਨਹੀਂ ਜਾਣਗੇ ਇਹ ਖਬਰ ਸੰਦੇ ਫਿਰ ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਔਰ ਵੀਡੀਓ ਪਾਸੇ ਡੀਆਈ ਨੀਤੇ ਬਹੁਤ ਵੱਡੀ ਅਪਡੇਟ ਸੁਣੋ ਮੈਂ ਤਹਿਸੀਲਦਾਰ ਤੇ ਪਟਵਾਰੀ ਫੜਾਉਣਾ ਸੀ ਮੈਂ ਉਹ ਨਹੀਂ ਫੜਾ ਸਕਿਆ ਜਦੋਂ ਮੈਂ ਵਕੀਲ ਨਹੀਂ ਸੀ ਹੁਣ ਤੇ ਮੈਂ 20 ਰੁਪਏ ਪਿੱਛੇ ਉਮਰ ਗਿਆ ਤੇ ਵੀ ਕਰਾਉਂਦਾ ਬੰਦੇ ਨੂੰ ਉਹ ਤਾਂ ਬਖੀ ਗੱਲ ਹੈ ਪਰ ਹੁਣ ਕਾਨੂੰਨ ਦੀ ਜਾਜ ਆ ਗਈ ਦਾ ਪੇਚ ਆ ਗਈ ਸਮਝ ਲੱਗ ਗਈ ਕਾਨੂੰਨ ਦੀ ਲਾਈਨ ਨੂੰ ਪੜ੍ਹਨਾ ਆ ਗਿਆ ਉਹਦਾ ਮਤਲਬ ਕਢਣਾ ਆ ਰਿਹਾ ਤੇ ਇਹ ਬੰਦਾ ਆਮ ਨਹੀਂ ਹੈ ਇਹਦੇ ਪਿੱਛੇ ਕੋਈ ਡੈਡੀ ਜੀ ਹੈਗਾ ਉਹ ਮੱਥਾ ਠਣਕਿਆ ਕਿ ਸੀਬੀਆਈ ਨੂੰ ਸਿੱਧਾ ਅਰੈਸਟ ਕਰਵਾਇਆ ਡੀਆਈਜੀ ਭੁੱਲਰ ਨੂੰ ਤੇ ਡੀਆਈਜੀ ਛੋਟੀ ਮੋਟੀ ਗੱਲ ਨਹੀਂ ਛੋਟੀ ਮੋਟੀ ਗੱਲ ਨਹੀਂ ਜ਼ਿਲ੍ਹੇ ਦਾ ਮਾਲਕ ਹੈ ਮਰਹ ਜਿਲ੍ਹਾ ਕੀ ਪੰਜਾਬ ਦਾ ਮਾਲਕ ਹੈ ਤਿੰਨ ਜ਼ਿਲ੍ਹਿਆਂ ਦਾ ਮਾਲਕ ਨਹੀਂ ਪੰਜਾਬ ਦਾ ਹੀ ਮਾਲਕ ਹੈ ਤੇ ਮੌਜੂਦਾ ਡੀਆਈਜੀ ਨੂੰ ਫੜਾ ਲੈਣਾ ਹਮ ਸਮੀਰ ਸਿੰਘ ਸਿਆਣੀ ਦੇ ਕਤਲ ਦੇ ਪਰਚੇ ਕੋਈ ਕੁਝ ਹਜ ਤੱਕ ਨਹੀਂ ਫੜਿਆ ਗਿਆ ਲੋਕਾਂ ਦੀ ਭਾਵਨਾ ਦਾ ਸ਼ੱਕ ਉਹਨਾਂ ਨੇ ਵੀ ਸ਼ਾਇਦ ਕੀਤਾ ਹੋਵੇ ਲੋਕਾਂ ਨੇ ਵੀ ਪਰ ਉਹ ਸ਼ਾਬਾਸ਼ ਇਸ ਗੱਲ ਦੀ ਦਿੰਦੇ ਸੀ ਕਿ ਵੱਡੀਆਂ-ਵੱਡੀਆਂ ਸਰਕਾਰਾਂ ਦਾਵਾ ਕਰਨ ਵਾਲੀਆਂ ਕਿ ਅਸੀਂ ਭ੍ਰਿਸ਼ਟਾਚਾਰੀਆਂ ਨੂੰ ਬਖਸ਼ਦੇ ਨਹੀਂ ਉਹਨਾਂ ਨੇ ਤੇ ਹੱਥ ਨਹੀਂ ਪਾਇਆ ਤੇ ਇਸ ਮੁੰਡੇ ਨੇ ਇੰਨੀ ਹਮਤਤਾ ਕੀਤੀ ਸਿੱਧਾ सीबीआई ਨੂੰ ਸ਼ਿਕਾਇਤ ਦਿੱਤੀ ਟਰੈਪ ਲੱਗਿਆ ਸਬੂਤ ਸੀ ਤੇ ਫੜਿਆ ਗਿਆ ਇਸ ਗੱਲ ਦੀ ਸ਼ਾਬਾਸ਼ ਮੈਂ ਵੀ ਦਿੰਦਾ ਪਰ ਇਸ ਬੰਦੇ ਨੇ ਆਪਣਾ ਚਾਰ ਜੋ ਕਿ 16 ਲੱਖ ਰੁਪਏ ਬਚਾਉਣਾ ਸੀ ਤੇਨੇ ਕਿਹਾ ਵੀ ਨਾਲੇ ਵਾਵਾ ਖਟ ਲਾਂਗੇ ਨਾਲੇ ਪ੍ਰਾਈਵੇਟ ਸਪான்ਸਰਾਂ ਦੇ ਪੈਸੇ ਵਿਚਾਲਾਂਗੇ ਸਰਕਾਰ ਕੋਲੋਂ ਸਿਕਿਉਰਟੀ ਲਾਂਗੇ ਤੇ ਆਪਾਂ ਸਰਕਾਰੀ ਸਿਕਿਉਰਟੀ ਲੈ ਚੁੱਕਾ ਹਾਂ ਪਰ ਉਹ ਉਹਨੇ ਦੁਖੀ ਉਹ ਕਿਹ ਵੀ ਕਿਹਾ ਕਿ ਮੈਨੂੰ ਤਾਂ ਪਰਚਿਆਂ ਦੀਆਂ ਧਮਕੀਆਂ ਤੱਕ ਦਿੱਤੀਆਂ ਗਈਆਂ ਮੈਨੂੰ ਹਾਈ ਕੋਰਟ ਜਾਣਾ ਹੀ ਤਾਂ ਪੈ ਰਿਆ ਸੀ ਪਰਜੇ ਦੀਆਂ ਧਮਕੀਆਂ ਤੇ ਉਹਨੂੰ ਦੋ ਜਿਹੜਾ ਪਰਚੇ ਦਾ ਨਾਂ ਨਹੀਂ ਜਾਂਦਾ ਆਪਣੀ ਉਮਰ 1992 ਦਾ ਬਰਥ ਹੈ ਦਾ 26 ਜਨਵਰੀ 92 22 ਸਾਲ ਤੋਂ ਘੱਟ ਉਮਰ ਦੇ ਨੇ ਪਿਸਤੌਲ ਵਿਖਾ ਕੇ ਬੰਦੇ ਨੂੰ ਉਤੇ ਪਰਚਾ ਆਇਆ ਜੀ allo ਪਰਚਾ ਤਾਂ ਸੁਣ ਲਿਆ ਪੰਜਾਬ ਵਾਲੇ ਵਕੀਲ ਦਾ ਦਾਵਾ ਉਹ ਕਹਿੰਦੇ ਨੇ ਕਿ ਆਕਾਸ਼ ਭੱਤਾ ਅੰਦਰ ਜਾਣਗੇ ਆ ਡੀਆਈਜੀ ਭੁੰਨਰ ਉਹ ਬਾਅਦ ਜਿੱਤੇ ਬਰੀ ਹੋ ਕੇ ਬਾਹਰ ਨਿਕਲੇ ਜਾਣਗੇ ਕਿਉਂਕਿ ਸੀਬੀਆਈ ਨੇ ਹਾਲੇ ਤੱਕ ਵੀ ਡੀਆਈਜੀ ਭੁੰਨਰ ਦਾ ਰਿਮਾਂਡ ਨਹੀਂ ਮੰਗਿਆ ਇਹਦਾ ਮਤਲਬ ਕੀ ਹੈ ਕਿ ਕੇਸ ਹਲਕੇ ਦੇ ਵਿੱਚ ਲਿਆਗੇ ਔਰ ਦੂਜੇ ਪਾਸੇ ਡੀਆਈਜੀ ਭੁੰਨਰ ਬਾਅਦ ਜਿੱਤੇ ਕਰ ਬਰੀ ਆਉਂਦੇ ਨੇ ਆਕਾਸ਼ ਭੱਤਾ ਉਸ ਤੋਂ ਵੀ ਪਹਿਲਾਂ ਅੰਦਰ ਜਾਣਗੇ ਔਰ ਹੁਣ ਦੂਜੇ ਪਾਸੇ ਆਜੋ ਵੀ ਸੁਖਵੀਰ ਸਿੰਘ ਬਾਦਲ ਅਕਾਲੀ ਦਲ ਦੇ ਨੇਤਾ ਵੀ ਜੇਲ੍ਹ ਜਾ ਸਕਦੇ ਨੇ ਇਹ ਵੱਡੀ ਖਬਰ ਤੁਹਾਡੇ ਨਾਲ ਮੈਂ ਸਾਂਝੀ ਕਰਨ ਯਾਰਿਆ ਕਿਉਂਕਿ ਇੱਕ ਬਿਆਨ ਇਹਨਾਂ ਨੇ ਸੋਸ਼ਲ ਮੀਡੀਆ ਦੇ ਉੱਤੇ ਬਹੁਤ ਚੰਗੀ ਤਰ੍ਹਾਂ ਯਾਨੀ ਪੂਰੇ ਪੰਜਾਬ ਭਰ ਦੇ ਲੋਕਾਂ ਨੇ ਉਸ ਨੂੰ ਸੁਣ ਲਿਆ ਤੇ ਵਾਇਰਲ ਹੋ ਚੁੱਕਿਆ ਉਹਨਾਂ ਨੇ ਇੱਕ ਬਿਆਨ ਦੇ ਦਿੱਤਾ ਕਹਿੰਦੇ ਜੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਔਰ ਦੂਜੇ ਪਾਸੇ ਉਹਨਾਂ ਨੇ ਪੰਜਾਬ ਦੇ ਲੋਕਾਂ ਪ੍ਰਤੀ ਇੱਕ ਬਾਦ ਵੱਡੀ ਗੱਲ ਕਹੀ ਹੈ ਪਾਣੋ ਦੇ ਬਤਾਨੂ ਦੱਸਦਾ ਕਿ ਪੰਜਾਬ ਦੇ ਲੋਕਾਂ ਨੇ ਕੀ ਕਹਿੰਦੇ ਨੇ ਇੱਕ ਪਾਸੇ ਤਾਂ ਕਹਿੰਦੇ ਨੇ ਸਾਡੀ ਸੱਤਾ ਆ ਜਾਵੇ ਪੰਜਾਬ ਦੇ ਅੰਦਰ ਸਾਡੀ ਵਾਪਸੀ ਕਰਵਾਈ ਜਾਵੇ ਪਰ ਦੂਜੇ ਪਾਸੇ ਨੇ ਇੱਕ ਸਪੀਚ ਦਿੱਤੀ ਆ ਭਏ ਪੰਡਾਲ ਦੇ ਵਿੱਚ ਕਹਿੰਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਆਪਣੇ ਭਲੇਖੇ ਵਿੱਚ ਨਾ ਰਹਿਣ ਮੈਂ ਪੰਜਾਬ ਦੇ ਲੋਕਾਂ ਨੂੰ ਸੱਦਾ ਦੇਉਂਗਾ ਇੱਕ ਪਾਸੇ ਤਾਂ ਪੰਜਾਬ ਦੇ ਲੋਕ ਹੋਣਗੇ ਔਰ ਦੂਜੇ ਪਾਸੇ ਪੰਜਾਬ ਦੀ ਪੁਲਸ ਹੋਊਗੀ ਇਹਦਾ ਮਤਲਬ ਉਹਨਾਂ ਨੇ ਕੀ ਕਿਹਾ ਸੀ ਕਹਿੰਦੇ ਆਪਸ ਦੇ ਵਿੱਚ ਭੜਨਗੇ ਤੇ ਫੇਰ ਸਰਕਾਰ ਆ ਜਿਹੜੀ ਉਹ ਹੀ ਨਹੀਂ ਜਾਣੀ ਇਹਦਾ ਮਤਲਬ ਕੀ ਨਿਕਲਣਾ ਖਲਦਾ ਇਹ ਕੋਈ ਛੋਟਾ ਮੋਟਾ ਮਤਲਬ ਨਹੀਂ ਬਲਕਿ ਇੱਥੇ ਸਾਡੇ ਹੀ ਪੰਜਾਬ ਦੇ ਲੋਕਾਂ ਨੂੰ ਲੜਾਉਣ ਦੀ ਗੱਲ ਵੱਡੇ ਪੱਧਰ ਦੇ ਉੱਤੇ ਹਿੰਸਾ ਕਰਾਉਣ ਦੀ ਗੱਲ ਸੁਖਵੀਰ ਸਿੰਘ ਬਾਦਲ ਦੇ ਮੂੰਹ ਦੇ ਵਿੱਚੋਂ ਨਿਕਲੀ ਹੈ ਅਗਲੀ ਵੀਡੀਓ ਦੇ ਵਿੱਚ ਮੈਂ ਇਹਨੂੰ ਕੁਲਫਾਂ ਦੇ ਆਧਾਰ ਤੇ ਤੁਹਾਡੇ ਸਾਹਮਣੇ ਸੁਣਾਵਾਂਗਾ ਕਿਉਂਕਿ ਪੰਜਾਬ ਦੇ ਲੋਕਾਂ ਦੇ ਵਿੱਚ ਇੱਕ ਬਹੁਤ ਵੱਡੀ ਫਟ ਪਾਉਣ ਦਾ ਕੰਮ ਸਰਕਾਰ ਤੋਂ ਬਗੜਾ ਲੈਣ ਦਾ ਕੰਮ ਸੁਖਵੀਰ ਸਿੰਘ ਬਾਦਲ ਅਕਾਲੀ ਦਲ ਦੇ ਨੇਤਾ ਤੇ ਪ੍ਰਧਾਨ ਕਰ ਰਹੇ ਨੇ ਇਸ ਕਰਕੇ ਪੰਜਾਬ ਦੇ ਲੋਕਾਂ ਨੂੰ ਵੱਡੇ ਪੱਧਰ ਦੇ ਉੱਤੇ ਸੋਚਣ ਦੀ ਲੋੜ ਹੈ ਕਿ ਕਾਣੀ ਦਾ ਨਜ਼ਰ ਇਹ ਪੰਜਾਬ ਦਾ ਇਕੱਤਰ ਦੁਸ਼ਮਣੀ ਨਹੀਂ ਬਲਕਿ ਸਿਕਾਉਂ ਦੇ ਪਿੱਛੇ ਦੇ ਵਿੱਚ ਜਿਹੜਾ ਸ਼ਰਾ ਮਾਰਦੇ ਆਏ ਨੇ ਸ਼ੁਰੂ ਤੋਂ ਕਈ ਵਾਰ ਇਹਨਾਂ ਨੇ ਮਾਫੀਆਂ ਮੰਗੀਆਂ ਨਾਮ ਜਪਦੀਆਂ ਸੰਗਤਾਂ ਦੇ ਉੱਤੇ ਗੋਲੀਆਂ ਚਲਵਾਈਆਂ ਇਹ ਸਾਰਾ ਅਸਰ ਪੂਰਾ ਪੰਜਾਬ ਚੰਗੀ ਤਰ੍ਹਾਂ ਜਾਣਦਾ ਦੱਸਣ ਵੀ ਕੋਈ ਲੋੜ ਨਹੀਂ ਹੈ ਪਰ ਸੁਖਵੀਰ ਸਿੰਘ ਬਾਦਲ ਨੇ ਭਰੇ ਪੰਡਾਲ ਦੇ ਵਿੱਚ ਇਹ ਗੱਲ ਕਹੀ ਕਹਿੰਦਾ ਵੀ ਇੱਕ ਪਾਸੇ ਤਾਂ ਸਾਡੇ ਪੰਜਾਬ ਦੇ ਲੋਕ ਹੋਣਗੇ ਔਰ ਦੂਜੇ ਪਾਸੇ ਪੰਜਾਬ ਦੀ ਪੁਲਿਸ ਯਾਨੀ ਆਪਸ ਦੇ ਵਿੱਚ ਭਿੰਨਗੇ ਤੇ ਹਿੰਸਾ ਹੋਊਗੀ ਰੋਗ ਕੀਤੇ ਲੱਗਣਗੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜਾਨੀ ਮੌਜੂਦਾ ਸਰਕਾਰ ਦੇ ਉੱਤੇ ਇਹ ਦੇਖੋ ਇਹਨਾਂ ਦਾ ਉਲਟਾ ਦਾਬਾਤ ਇਹਨਾਂ ਨੂੰ ਲੱਗਦਾ ਸੀ ਕਿ ਜੇਕਰ ਅਸੀਂ ਇਸ ਤਰ੍ਹਾਂ ਵਰਤਦੇ ਹਾਂ ਪਰ ਲੋਕ ਜਿਹੜੇ ਜਾਣੀ ਜਾਣਦੇ ਉਹ ਇਹਨਾਂ ਨੂੰ ਨਿਕਾਰ ਚੁੱਕੇ ਨੇ ਸੁਖਬੀਰ ਸਿੰਘ ਬਾਦਰ ਹਿੰਸਾ ਗਰਾਊਂਡ ਦੀ ਗੱਲ ਕਹਿ ਰਹੇ ਨੇ ਪੰਜਾਬ ਦੇ ਲੋਕਾਂ ਪ੍ਰਤੀ ਬਹੁਤ ਮਾੜਾ ਰਵਈਆ ਇਹਨਾਂ ਬਾਦਲਾਂ ਦਾ ਤੇ ਇਹਨਾਂ ਦਲਾਲਾਂ ਦਾ ਯਾਨੀ ਇਹਨੇ ਦਲਾਰਗੀ ਕੀਤੀ ਹੈ ਔਰ ਇਹਨਾਂ ਦੇ ਭਕਰਮ ਸਿੰਘ ਮਜੀਠੀਏ ਦੇ ਨਾਲ ਡੀਆਈਜੀ ਪੁਲਰ ਦਾ ਵੀ ਬਹੁਤ ਗੂੜਾ ਤੇ ਇੱਕ ਕਹਿ ਸਕਦੇ ਆ ਕਿ ਇੱਕ ਪੁਰਾਣਾ ਰਿਸ਼ਤਾ ਯਾਨੀ ਡੀਆਈਜੀ ਪੁਲਰ ਉਹ ਸ਼ਖਸ ਹੈ ਜੀਨੇ ਕੋਲ ਬਹੁਤ ਵੱਡੇ ਪੱਧਰ ਦੇ ਉੱਤੇ ਬੇਨਾਮੀ ਸੰਪਤੀ ਔਰ ਸੋਨਾ ਪੈਸਾ ਫੜਿਆ ਗਿਆ ਔਰ ਦੂਜੇ ਪਾਸੇ ਬਿਕਰਮ ਸਿੰਘ ਮਜੀਠੀਆ ਉਹਨਾਂ ਦੇ ਰਾਜ ਦੇ ਵਿੱਚ ਇਹ ਡੀਆਈਜੀ ਭੁੱਲਰ ਨੂੰ ਜਿਹੜਾ ਜਿਹਦੇ ਮੂੰਹ ਨੂੰ ਖੂਨ ਲਾਇਆ ਗਿਆ ਸੀ ਐਸੇ ਕਰਕੇ ਉਹਨੇ ਪੰਜਾਬ ਦੇ ਅੰਦਰ ਵੱਡੀ ਲੁੱਟ ਨੂੰ ਅੰਜਾਮ ਦਿੱਤਾ ਤੇ ਸੀਆਈਏ ਦੇ ਹੱਥੇ ਚੜ ਗਿਆ ਤਾਂ ਦੂਜੇ ਪਾਸੇ ਜਿਹੜਾ ਇਹਨਾਂ ਦਾ ਬਿਕਰਮ ਸਿੰਘ ਮਜੀਠੀਆ ਉਹ ਇੱਕੋ ਹੀ ਬਾੜੀ ਦੇ ਸਾਰੇ ਬੱਚੇ ਨੇ ਯਾਨੀ ਪੰਜਾਬ ਦੇ ਅੰਦਰ ਇਹਨਾਂ ਨੇ ਬਹੁਤ ਵੱਡੇ ਪੱਧਰ ਉੱਤੇ ਇਕਰਮਤਾ ਕੀਤਾ ऐसे करके ਦਾ ਵਿਕਰਮ ਸਿੰਘ ਮਜੀਠੀਆ ਦੇ ਉਚਵਾnde ਪਰ ਦੂਜੇ ਪਾਸੇ ਪੰਜਾਬ ਦੀ ਸਰਕਾਰ ਨੇ ਬੜੀ ਹੀ ਮਜਬੂਤੀ ਦੇ ਨਾਲ ਪੰਜਾਬ ਦੇ ਲੋਕਾਂ ਨੇ ਇਹ ਵਿਸ਼ਵਾਸ ਦਵਾਇਆ ਸੀ ਕਿ ਵਿਕਰਮ ਸਿੰਘ ਮਜੀਠੀਆ ਨੂੰ ਸਾਡੇ ਰਾਜ ਦੇ ਵਿੱਚ ਤਾਂ ਸੀ ਕਦੇ ਹੀ ਨਹੀਂ ਨਿਕਲਣ ਦੇ। ਤਾਂ ਇੱਕ ਪਾਸੇ ਸੁਖਬੀਰ ਸਿੰਘ ਬਾਦਲ ਉਲਟੇ ਫੋਲਟੇ ਬ्यान ਦੇ ਕੇ ਖੁਦ ਜੇਲ੍ਹ ਜਾਣਗੇ। ਤਾਂ ਹੀ ਤਾਂ ਪੰਜਾਬ ਵਾਲੇ ਜਿੰਨੇ ਭੈਣ ਭਰਾ ਨੇ ਮੇਰੇ ਚੈਨਲ ਤੇ ਸਬਸਕ੍ਰਾਈਬ ਜਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੰਦ ਵੀ ਕੰਟੀਨਿਊਅਲ ਤੇ ਜ਼ਰੂਰ ਕਰ ਲੈਣਾ ਜੀ ਧੰਨਵਾਦ ਤੇ ਅੱਜ ਦੀ ਵੀਡੀਓ ਆਪਾਂ ਦੇਖੀ ਕਿ ਆਕਾਸ਼ ਪੱਤਾ ਇਹ ਉਹੀ ਬੰਦਾ ਹੈ ਜਿਨੇ ਸੀਬੀਆਈ ਵਾਲਿਆਂ ਨੂੰ ਕੰਪਲੇਨ ਕੀਤੀ ਸੀ ਡੀਆਈਜੀ ਪੁੱਲਰ ਦੀ ਤੇ ਸੀਬੀਆਈ ਵਾਲਿਆਂ ਨੇ ਡੀਆਈਜੀ ਪੁੱਲਰ ਤੇ ਜਦੋਂ ਐਕਸ਼ਨ ਲਿਆ ਉਹਨਾਂ ਦੇ ਘਰ ਰੇਡ ਕੀਤੀ ਤੇ ਬਹੁਤ ਜ਼ਿਆਦਾ ਕੁਝ ਚੀਜ਼ਾਂ ਮਿਲੀਆਂ ਜਿਦੇ ਵਿੱਚ ਸੋਨਾ ਵੀ ਸੀ ਕਰੰਸੀ ਵੀ ਸੀ ਬੇਨਾਮੀ ਜ਼ਪੱਤੀ ਵੀ ਸੀ ਹੋਰ ਬਹੁਤ ਸਾਰੀਆਂ ਕੀਮਤੀ ਚੀਜ਼ਾਂ ਵੀ ਸੀ ਉਹ ਗੱਲ ਬਿਲਕੁਲ ਠੀਕ ਹੈ ਕਿ ਡੀਆਈਜੀ ਪੁੱਲਰ ਸਾਹਮਣੇ ਕ腐ਸ਼ਨ ਕੀਤੀ ਉਹ ਫੜੇ ਗਏ ਦੂਸਰੇ ਪਾਸੇ ਕਾਸ਼ ਪੱਤਾ ਜਿਹੜਾ ਕਹਿੰਦੇ ਕੇ ਵੀ ਕੋਈ ਠੀਕ ਕੈਰੈਕਟਰ ਦਾ ਬੰਦਾ ਵੀ ਨਹੀਂ ਇਹਦੇ ਉੱਤੇ ਵੀ ਬਹੁਤ ਜ਼ਿਆਦਾ ਪਰਚੇ ਨੇ ਇਹ ਵੀ ਬੇ ਜਿਹੜੇ 2 ਨੰਬਰੀ ਕੰਮ ਹੈ ਉਹਦੇ ਵਿੱਚ ਇਹਦਾ ਬਹੁਤ ਜ਼ਿਆਦਾ ਹੱਥ ਹੈ ਤੇ ਇਸ ਕਰਕੇ ਹੁਣ ਆਕਾਸ਼ ਪੱਤਾ ਇਹ ਵੀ ਫਸੇਗਾ ਇਹ ਜਿਹੜਾ ਕੇ ਹਕੂਮਤ ਕੋਲੋਂ ਜਾਂ ਪ੍ਰਸ਼ਾਸਨ ਕੋਲੋਂ ਡਿਮਾਂਡ ਕਰਦਾ ਪਿਆ ਸੀ ਕਿ ਮੈਨੂੰ ਪ੍ਰੋਟੋਕੋਲ ਦਿੱਤਾ ਜਾਏ ਮੈਨੂੰ ਸਿਕਿਉਰਿਟੀ ਦਿੱਤੀ ਜਾਏ ਕਿਉਂਕਿ ਮੈਨੂੰ ਤੇ ਮੇਰੇ ਪਰਿਵਾਰ ਨੂੰ ਖਤਰਾ ਹੈ ਉਹ ਕੰਮ ਬਿਲਕੁਲ ਉਲਟ ਹੋ ਗਿਆ ਹੁਣ ਇਹ ਤੇ ਇਹਦੇ ਉੱਤੇ ਤੇ ਆਪ ਪਰਚੇ ਹੋਣ ਵਾਲੇ ਆ ਕਿਉਂਕਿ ਇਹਦਾ ਜਿਹੜਾ ਕਰੈਕਟਰ ਹੈ ਉਹ ਵੀ ਕੋਈ ਏਡਾ ਸਾਫ਼ ਨਹੀਂ ਇਹਦਾ ਕਰਦਾਰ ਵੀ ਮਾੜਾ ਹੈ ਦੂਸਰਾ ਡੀਆਜੀ ਭੁੱਲਰ ਨੂੰ ਇਸ ਕਰਕੇ ਕਿਹਾ ਜਾ ਰਿਹਾ ਹੈ ਕਿ ਉਹਨਾਂ ਨੂੰ ਜ਼ਮਾਨਤ ਹੋ ਜੇਗੀ ਰਿਹਾ ਹੋ ਜਾਣਗੇ ਕਿਉਂਕਿ ਸੀਬੀਆਈ ਵਾਲਿਆਂ ਨੇ ਹਰੇ ਤੱਕਰ ਡੀਆਜੀ ਭੁੱਲਰ ਸਾਹਿਬ ਦੇ ਖਿਲਾਫ ਕੋਈ ਵੀ ਰਿਮਾਂਡ ਨਹੀਂ ਲਿਆ ਜਿਸ ਤੋਂ ਇਹ ਲੱਗਦਾ ਹੈ ਕਿ ਉਹ ਸ਼ਾਇਦ ਛੁੱਟ ਜਾਣਗੇ ਹੋ ਜਾਣ ਤੇ ਦੂਸਰੇ ਪਾਸੇ ਸੁਖਬੀਰ ਸਿੰਘ ਬਾਦਲ ਉਹ ਵੀ ਬੁਰੇ ਫਸ ਜਾਣਗੇ ਕਿਉਂਕਿ ਉਹ ਵੀ ਹੁਣ ਪੰਜਾਬ ਦੇ ਲੋਕਾਂ ਨੂੰ ਮੁੱਖ ਮੰਤਰੀ ਪੰਜਾਬ ਤੇ ਪ੍ਰਸ਼ਾਸਨ ਦੇ ਖਿਲਾਫ ਕਰਨਦੇ ਆ ਤੇ ਅਗਰ ਕੁਝ ਵੀ ਐਕਸ਼ਨ ਹੁੰਦਾ ਵਾ ਤੇ ਉਹਦੇ ਵਿੱਚ ਫਿਰ ਸੁਖਬੀਰ ਸਿੰਘ ਬਾਦਲ ਹੀ ਫਸਣਗੇ ਬਾਕੀ ਵੀਰੋ ਅੱਜ ਦੀ ਵੀਡੀਓ ਤੁਸੀਂ ਦੇਖੀ ਇਸ ਦੇ ਬਾਰੇ ਤੁਹਾਡਾ ਕੀ ਕਹਿਣਾ ਹੈ ਕਮੈਂਟ ਕਰਕੇ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਿਓ ਆਪਣਾ ਕਿਊਟੇ ਇਸਰਾ ਖਿਆਲ ਰਾਮ ਰਾਮ